ਸਰਦਾਰ ਜਗਜੀਤ ਸਿੰਘ ਡੱਲੇਵਾਲ ਅੱਜ ਇਕੱਤੀਵੇਂ ਦਿਨ 'ਚ ਹੈ। ਉਹਦੀ ਜਿਹੜੀ ਸਿਹਤ ਹੈ ਉਹ ਸੁਭਾਵਿਕ ਹੈ ਕਿ ਉਹਦਾ ਜਿਹੜਾ ਵਜ਼ਨ ਘਟਣਾ ਜਾਂ ਉਹਦੇ ਸਿਹਤ ਤੋਂ ਬੋਲਣਾ ਸਾਰਾ ਕੁਝ ਉਹ ਕਲੀਅਰ ਆਪਣੇ ਸਾਹਮਣੇ ਜੋ ਉਹਦੇ ਬਾਡੀ ਦੇ ਨੁਕਸਾਨ ਸੀ ਉਹ ਦਿਸਣ ਲੱਗ ਗਿਆ। ਪਰ ਉਹਦੇ ਨਾਲ ਹੀ ਸੰਬੰਧ ਦੇ ਵਿੱਚ ਪੰਜਾਬ ਸਰਕਾਰ ਦੇ ਮੰਤਰੀਆਂ ਨੇ ਮਿਲਣਾ, ਕੈਬਨਿਟ ਨੇ ਮਿਲਣਾ, ਉਹਨਾਂ ਨੇ ਅਪੀਲ ਕੀ ਕਰਨੀ ਇਹ ਡੱਲੇਵਾਲ ਸਾਹਿਬ ਨੇ, ਮੈਂ ਤਾਂ ਦੱਸਣਾ ਚਾਹੁੰਦਾ ਤੁਹਾਨੂੰ, ਫਿਰ ਬਾਕੀ ਪੰਧੇਰ ਸਾਹਿਬ ਰੱਖ ਲੈਣਗੇ। ਉਹਨਾਂ ਨੇ ਇੱਕੋ ਹੀ ਗੱਲ ਤੇ ਜ਼ੋਰ ਦਿੱਤਾ ਕਿ ਤੁਸੀਂ ਥੋੜਾ ਕੁਛ ਨਾ ਕੋਈ ਟ੍ਰੀਟਮੈਂਟ ਲਓ, ਭਾਵੇਂ ਰੋਟੀ ਨਾ ਖਾਓ, ਸਾਡੀ ਇੰਨੀ ਕੁ ਬੇਨਤੀ ਪ੍ਰਵਾਨ ਕਰੋ। ਡੱਲੇਵਾਲ ਸਾਹਿਬ ਨੇ ਉਹਨਾਂ ਸਾਰੇ ਕੈਬਨਿਟ ਮੰਤਰੀਆਂ ਨੂੰ ਅਪੀਲ ਕੀਤੀ ਕਿ ਇਕੱਤੀ ਦਿਨ ਹੋ ਗਏ ਮੈਨੂੰ ਬੈਠੇ ਨੂੰ, ਜੋ ਮੁੱਖ ਮੰਤਰੀ ਦਾ ਫਰਜ਼ ਸੀ ਉਹਨੇ ਹੁਣ ਤੱਕ ਕੀ ਕੀਤਾ? ਨਹੀਂ ਜੀ, ਸਾਨੂੰ ਰਿਪੋਰਟਾਂ ਆ ਰਹੀਆਂ ਨੇ, ਸਾਨੂੰ ਸਿਹਤ ਦਾ ਪਤਾ ਹੈ। ਤਾਂ ਉਹ ਵਾਹਵਾ ਇਸ਼ੂ ਜਿਹੜੇ ਕੌੜੇ ਵਾਲੇ ਵੀ ਹੋਏ, ਤਾਂ ਡੱਲੇਵਾਲ ਸਾਹਿਬ ਨੇ ਇੱਕ ਗੱਲ ਰੱਖੀ ਸੀ ਕਿ ਮਾੜੀ ਜਿਹੀ ਗੱਲ ਹੋਈ ਸੀ ਕੇਜਰੀਵਾਲ ਦੇ ਨਾਲ, ਤੁਸੀਂ ਸਾਰੇ ਮੰਤਰੀ ਸਾਰੇ ਐਮਐਲਏ ਜਾ ਕੇ ਦਿੱਲੀ ਭੁੱਖ ਹੜਤਾਲ ਤੇ ਬੈਠੇ ਸੀ, ਤਾਂ ਅੱਜ ਪੰਜਾਬ ਦਾ ਮੁੱਖ ਮੰਤਰੀ ਬਾਹਰਲੀਆਂ ਸਟੇਟਾਂ ਦੇ ਮੁੱਖ ਮੰਤਰੀਆਂ ਨੂੰ ਲੈ ਕੇ ਬੀਜੇਪੀ ਦੇ ਨੂੰ ਛੱਡ ਕੇ ਕੀ ਤੁਸੀਂ ਪ੍ਰਧਾਨ ਮੰਤਰੀ ਦੀ ਰਿਹਾਇਸ਼ ਮੂਹਰੇ ਨਹੀਂ ਬੈਠ ਸਕਦੇ? ਕੀ ਪੂਰੇ ਭਾਰਤ ਨੂੰ ਐਮਐਸਪੀ ਕਾਨੂੰਨ ਜਿਹੜਾ ਮਿਲਣਾ ਇਹ ਇਕੱਲੇ ਪੰਜਾਬ ਦਾ, ਤਾਂ ਉਹ ਸਟੇਟਾਂ ਦੇ ਵਿੱਚ ਲੈ ਕੇ ਤੁਸੀਂ ਕੀ ਰੋਲ ਕੀਤਾ? ਜਿਹੜੀ ਸਰਬ ਪਾਰਟੀ ਮੀਟਿੰਗ ਦੀ ਗੱਲ ਆਖੀ, ਇਹਦੇ ਵਿੱਚ ਤੁਹਾਡਾ ਕੀ ਰੋਲ ਰਿਹਾ? ਉਹ ਜ਼ਿਆਦਾ ਗੱਲਾਂ ਜਿਹੜੀਆਂ ਕਹੀਆਂ, ਪਰ ਮੈਨੂੰ ਅਮਲ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਦਿਸਦਾ ਉਹਨਾਂ ਨੇ ਅਮਲ ਕੀਤਾ ਹੋਵੇ। ਕੋਈ ਸਾਥੀ ਜਿਹੜੇ ਉਹਨਾਂ ਦੇ ਬਿਆਨ ਆ ਰਹੇ ਆ ਅੰਦਰੋਂ ਜਿਵੇਂ ਸੀਰੀਅਸ ਨਹੀਂ ਲੈ ਰਹੇ, ਜੋ ਰਾਜਨੀਤਿਕ ਤੌਰ ਤੇ ਬਿਆਨਬਾਜ਼ੀ ਹੁੰਦੀ ਹੈ, ਉਹ ਜਿਹੜੀ ਉਹਨਾਂ ਦੀ ਕੱਲ੍ਹ ਦੀ ਮਿਲਣੀ ਸੀ ਹਾਲ ਚਾਲ ਪੁੱਛਣ ਵਾਲਾ, ਉਹ ਸਿਆਸੀ ਤੌਰ ਤੇ ਮੈਨੂੰ ਲੱਗਦਾ ਜਿਹੜੇ ਮੁੱਦਿਆਂ ਤੇ ਬੈਠੇ ਆ, ਜਿਹੜਾ ਪੰਜਾਬ ਦਾ ਫਰਜ਼ ਰੋਲ ਅਦਾ ਨਹੀਂ ਕੀਤਾ। ਬਾਕੀ ਜਿਹੜੀ ਅੱਜ ਸਾਡੀ ਮੀਟਿੰਗ ਹੋ ਰਹੀ ਹੈ, ਸਾਨੂੰ ਆਸ ਹੈ ਕਿ ਡੱਲੇਵਾਲ ਸਾਹਿਬ ਨਾਲ ਜਿੰਨੀਆਂ ਭਾਵਨਾਵਾਂ ਜੁੜੀਆਂ ਨੇ ਪੂਰੇ ਦੇਸ਼ ਦੀਆਂ, ਆਪਣੇ ਜੇ ਕਿਸੇ ਤੇ ਵਿਸ਼ਵਾਸ ਆਇਆ ਆਗੂਆਂ ਤੇ, ਤਾਂ ਉਹ ਡੱਲੇਵਾਲ ਸਾਹਿਬ ਅੰਦਰੋਂ ਵੀ ਇਹ ਭਾਵਨਾਵਾਂ ਕਰ ਰਹੇ ਨੇ। ਇੱਕ ਤਾਂ ਹੁੰਦੀ ਹੈ ਕਿ ਲੋਕਾਂ ਦੇ ਆ ਰਹੇ ਆ ਕਿ ਮੈਂ ਦਰਸ਼ਨ ਕਰਾਂ, ਪਰ ਡੱਲੇਵਾਲ ਸਾਹਿਬ ਇਹ ਕਹਿ ਰਹੇ ਨੇ ਕਿ ਤੁਸੀਂ ਕੋਈ ਮੈਂ ਉਹਨਾਂ ਦੀ ਭਾਵਨਾ, ਮੈਂ ਉਹਨਾਂ ਦੇ ਦਰਸ਼ਨ ਕਰਾਂ। ਤਾਂ ਇਸ ਸਥਿਤੀ ਦੇ ਵਿੱਚ ਜਿਹੜੀਆਂ ਗਲਤ ਹਵਾਵਾਂ ਉੱਠ ਰਹੀਆਂ ਨੇ, ਡੱਲੇਵਾਲ ਸਾਹਿਬ ਚੜ੍ਹਦੀ ਕਲਾ ਦੇ ਵਿੱਚ ਨੇ, ਸਰੀਰਕ ਤੌਰ ਤੇ ਭਾਵੇਂ ਡਾਊਨ ਨੇ, ਤੌਰ ਤੇ ਉਹ।
ਮੈਂ ਉਹ ਫੇਰ ਦੁਹਰਾ ਦਿਆਂ, ਉਹ ਵਾਰ-ਵਾਰ ਇਹੀ ਕਿਹਾ ਕਿ ਸਾਨੂੰ ਕਹਿੰਦਾ ਰਿਹਾ ਬਈ ਇੱਥੋਂ ਮੈਨੂੰ ਪੁਲਿਸ ਹਵਾਲੇ ਨਾ ਕਰਨ ਦਿਓ, ਮੋਰਚਾ ਜਿੱਤਾਂਗੇ, ਚੜ੍ਹਦੀ ਕਲਾ 'ਚ ਹੈ, ਮੈਂ ਸ਼ਹੀਦ ਵੀ ਹੋ ਜਾਣਾ ਤਾਂ ਆਉਣ ਵਾਲੀਆਂ ਪੀੜ੍ਹੀਆਂ ਇਸ ਮੋਰਚੇ ਅੱਗੇ ਤੋਰ ਲੈਣਗੀਆਂ। ਇੱਕ ਮੈਂ ਅਪੀਲ ਸਾਰੀ ਜਾਣਕਾਰੀ ਜਿਹੜੀ ਕੱਲ੍ਹ ਨੂੰ ਬਾਕੀ ਪੰਧੇਰ ਸਾਹਿਬ।
ਦੇਖੋ, ਜਿਹੜਾ ਦੋਵਾਂ ਫੋਰਮਾਂ ਨੇ ਐਲਾਨ ਕੀਤਾ ਸੀ ਪੰਜਾਬ ਬੰਦ ਦਾ ਤੀਹ ਦਸੰਬਰ ਦਾ, ਸੱਤ ਤੋਂ ਚਾਰ ਵਜੇ ਤੱਕ ਮੁਕੰਮਲ ਪੰਜਾਬ ਬੰਦ। ਅੱਜ ਖਨੌਰੀ ਬਾਰਡਰ ਤੇ ਮੀਟਿੰਗ ਸੱਦੀ ਸੀ ਆਪਾਂ ਸਾਰੀਆਂ ਜਨਤਕ ਜਥੇਬੰਦੀਆਂ ਦੀ, ਉਹਦਾ ਸਾਨੂੰ ਭਰਪੂਰ ਭਰਪੂਰ ਹੰਗਾਰਾ ਮਿਲਿਆ ਹੈਗਾ। ਉਹਨਾਂ 'ਚ ਅਧਿਆਪਕ, ਟਰਾਂਸਪੋਰਟ ਨਾਲ ਸੰਬੰਧਿਤ ਜਥੇਬੰਦੀਆਂ ਤੇ ਟਰਾਂਸਪੋਰਟਰਾਂ ਦੇ ਮਾਲਕ, ਬਿਜਲੀ ਕਾਮੇ, ਆਸ਼ਾ ਵਰਕਰ, ਟੋਲ ਪਲਾਜ਼ਾ ਦੇ ਮੁਲਾਜ਼ਮ, ਮਜ਼ਦੂਰ ਯੂਨੀਅਨ, ਇਸ ਤਰੀਕੇ ਨਾਲ ਨੰਬਰਦਾਰ ਯੂਨੀਅਨ, ਸਰਪੰਚਾਂ ਦੀਆਂ ਯੂਨੀਅਨ, ਸਾਬਕਾ ਸੈਨਿਕ, ਜਲ ਸਪਲਾਈ, ਵਿਦਿਆਰਥੀ ਯੂਨੀਅਨ, ਪ੍ਰੋਫੈਸਰ, ਇਸ ਇਥੋਂ ਤੱਕ ਆਪਣੇ ਪੱਤਰਕਾਰ ਐਸੋਸੀਏਸ਼ਨ, ਇਹ ਤੋਂ ਗਾਂਹ ਜਿਹੜੀ ਵਪਾਰ ਮੰਡਲ ਵਾਲੇ, ਉਦੋਂ ਵੀ ਸਾਨੂੰ ਲਿਖਤੀ ਸੁਨੇਹਾ ਆ ਗਿਆ ਵੀ ਯਾਰ ਅਸੀਂ ਤੁਹਾਡੇ ਡੇਅਰੀ ਯੂਨੀਅਨ, ਮਤਲਬ ਕੁੱਲ ਮਿਲਾ ਕੇ ਅੱਡ ਅੱਡ ਖੇਤਰਾਂ ਦੀਆਂ ਜਥੇਬੰਦੀਆਂ ਇੱਥੇ ਤਕਰੀਬਨ ਜਿਹੜੇ ਆਗੂ ਆਏ ਨੇ ਉਹ ਤਕਰੀਬਨ ਉਹਨਾਂ ਦੀਆਂ ਵੀਹ ਵੀਹ ਜਥੇਬੰਦੀਆਂ ਦੇ ਏਕਤਾ ਮੰਚ ਨੇ ਜਿਹੜੇ ਨਾਲ ਲੈ ਕੇ ਆਏ ਵੀ ਅਸੀਂ ਤੁਹਾਡੇ ਨਾਲ ਖੜਾਂਗੇ। ਔਰ ਜਿਹੜਾ ਫੈਸਲਾ ਕੀਤਾ ਗਿਆ ਦੋਵਾਂ ਫੋਰਮਾਂ ਵੱਲੋਂ ਮੁਲਾਜ਼ਮ ਜਥੇਬੰਦੀਆਂ ਨਾਲ ਰਲ ਕੇ, ਉਹ ਆਪ ਬੋਲ ਕੇ ਦੱਸਣਗੇ ਵੀ ਜਿੰਨੇ ਵੀ ਸਰਕਾਰੀ ਜਾਂ ਗੈਰ ਸਰਕਾਰੀ ਅਦਾਰੇ ਆ ਉਹ ਪੂਰੀ ਤਰ੍ਹਾਂ ਦਫ਼ਤਰ ਬੰਦ ਰੱਖਣਗੇ। ਇਹ ਉਹਨਾਂ ਨਾਲ ਸਾਂਝਾ ਅਸੀਂ ਫੈਸਲਾ ਕੀਤਾ ਵੀ ਪੂਰੀ ਤਰ੍ਹਾਂ ਪੰਜਾਬ ਦੇ ਸਰਕਾਰੀ ਤੇ ਗੈਰ ਸਰਕਾਰੀ ਦਫ਼ਤਰ ਬੰਦ ਰੱਖੇ ਜਾਣਗੇ। ਔਰ ਇਹਦੇ ਅੱਜ ਇੱਕ ਪੰਜਾਬ ਪੱਧਰੀ ਮੀਟਿੰਗ ਹੋ ਗਈ ਆ, ਇਹਨੂੰ ਹੋਰ ਦੋਵਾਂ ਮੋਰਚਿਆਂ ਦੀ ਲੀਡਰਸ਼ਿਪ ਨਾਲ ਤੇ ਮੁਲਾਜ਼ਮ ਜਥੇਬੰਦੀਆਂ ਡਿਸਟ੍ਰਿਕਟ ਪੱਧਰ ਤੇ ਕੋਆਰਡੀਨੇਟ ਕਰਨ ਲਈ ਕੱਲ ਤਿੰਨ ਵਜੇ ਪੰਜਾਬ ਦੇ ਸਾਰੇ ਜ਼ਿਲ੍ਹਿਆਂ 'ਚ ਦੋਵਾਂ ਫੋਰਮਾਂ ਦੀਆਂ ਕਿਸਾਨ ਆਮ ਜਥੇਬੰਦੀਆਂ ਨਾਲ ਹੋ ਕੇ ਗਾਹਾਂ ਕੀ ਪ੍ਰੋਗਰਾਮ ਲਿਖਣੇ ਆ। ਉਹਨਾਂ ਵੱਲੋਂ ਜਿਹੜੀ ਰੇਲ ਆਵਾਜਾਈ ਆ ਤੁਹਾਨੂੰ ਪਤਾ ਵੀ ਉਹ ਮੁਕੰਮਲ ਬੰਦ ਰੱਖਾਂਗੇ, ਸੜਕ ਆਵਾਜਾਈ ਮੁਕੰਮਲ ਬੰਦ ਰਹੂਗੀ। ਉਹਨਾਂ ਨੇ ਓਪਨਲੀ ਕਿਹਾ, ਤੁਹਾਨੂੰ ਬੋਲ ਕੇ ਦੱਸਣਗੇ ਇੱਥੇ ਮਦਦ ਦੀ ਲੋੜ ਹੋਊ। ਅਸੀਂ ਵਲੰਟੀਅਰ ਤੌਰ ਤੇ ਤੁਹਾਡੇ ਧਰਨਿਆਂ ਵਿੱਚ ਸ਼ਮੂਲੀਅਤ ਵੀ ਕਰਾਂਗੇ, ਜੋ ਤੁਸੀਂ ਹੁਕਮ ਲਾਓਗੇ ਉਹ ਵੀ ਕਰਾਂਗੇ। ਸਭ ਤੋਂ ਵੱਡੀ ਗੱਲ ਜਿਹੜਾ ਡਿਸਕਸ਼ਨ ਦਾ ਵੀ ਉਹ ਕਿਸੇ ਵੀ ਕਾਲ ਨੂੰ ਤੁਸੀਂ ਜਿਹੜਾ ਵਾ ਉਹ ਕਾਮਯਾਬ ਕਰਨਾ ਹੁੰਦਾ ਵਾ ਉਹ ਤੇ ਉਹਦੇ ਲਈ ਪ੍ਰਚਾਰ ਪ੍ਰੋਪਗੈਂਡਾ ਸਭ ਤੋਂ ਵੱਡੀ ਹੁੰਦੀ ਆ। ਆ ਸਾਡੇ ਆਪ ਬੋਲ ਕੇ ਦੱਸਣਗੇ ਜਿਹੜੇ ਟੋਲ ਪਲਾਜ਼ਾ ਵਾਲੇ ਯੂਨੀਅਨ ਦੇ ਆਗੂ ਨੂੰ ਕਹਿੰਦੇ ਅਸੀਂ ਬੈਨਰ ਲਾ ਦਾਂਗੇ ਹਰ ਟੋਲ ਪਲਾਜ਼ੇ ਤੇ, ਇਹ ਠੀਕ ਹੈ ਜੀ। ਤੇ ਜਿਹੜੇ ਸਾਡੇ ਟਰਾਂਸਪੋਰਟ ਨਾਲ ਸੰਬੰਧਿਤ ਹੋਏ ਕੰਡਕਟਰ ਵੀਰ ਨੇ, ਉਹ ਕਹਿੰਦੇ ਅਸੀਂ ਟਿਕਟਾਂ ਕੱਟਣ ਤੋਂ ਪਹਿਲਾਂ ਇੱਕ ਮਿੰਟ ਇੱਥੇ ਲਾ ਲਾਂਗੇ, ਹਰ ਕਿਸਮ ਦੀ ਜਨਤਾ ਸਾਥੋਂ ਆਉਣੀ ਆ ਵੀ ਤੀਹ ਨੂੰ ਪੰਜਾਬ ਬੰਦ ਹੈਗਾ ਵਾ। ਤੋਂ ਅੱਡ ਅੱਡ ਤਰੀਕੇ ਨਾਲ ਹਰੇਕ ਜਥੇਬੰਦੀ ਨੇ ਸਪੋਰਟ ਕਰਨ ਦਾ ਯਤਨ ਕੀਤਾ ਵੀ ਅਸੀਂ ਇੱਕ ਇਹਨਾਂ ਨੂੰ ਆਨਲਾਈਨ ਅਸੀਂ ਜਿਹੜਾ ਉਹ ਵੀ ਪ੍ਰਚਾਰ ਪ੍ਰੋਪਗੈਂਡਾ ਦਾਂਗੇ, ਇਹ ਆਪਣੇ ਪੱਧਰ ਤੇ ਛਾਪ ਕੇ ਜਿਵੇਂ ਬੱਸਾਂ ਮਗਰ ਲਿਖ ਕੇ ਭੇਜਿਆ ਜਾ ਸਕਦਾ, ਨਾਲ ਜਿਹੜਾ ਵਾ ਇਹ ਕਾਮਯਾਬ ਹੋਵੇ ਇਹਦੇ ਲਈ ਯਤਨ ਜਿਹੜੇ ਆ ਉਹ ਜਿਹੜੇ ਜਟਾਏ ਜਾਣ। ਦੂਸਰਾ ਜਿਹੜੀ ਅਪੀਲਾਂ ਆਪਾਂ ਫੈਸਲੇ ਕੀਤੇ ਤੋਂ, ਅਸੀਂ ਪਿੰਡਾਂ ਦੇ ਸਾਰੇ ਗੁਰਦੁਆਰਿਆਂ ਦੀਆਂ ਕਮੇਟੀਆਂ ਨੂੰ ਅਪੀਲ ਕਰ ਲਗਾਤਾਰ ਪਿੰਡਾਂ 'ਚ ਅਨਾਉਂਸਮੈਂਟ ਹੋਵੇ, ਔਰ ਜਿਹੜੇ ਸਪੋਰਟਸ ਦੇ ਕਲੱਬ ਆ, ਯੂਥ ਦੇ ਸਪੋਰਟਸ ਕਲੱਬ ਆ, ਅਪੀਲ ਆ ਵੀ ਉਹ ਸੰਸਥਾ ਨੂੰ ਅਪੀਲ ਆ, ਲੋਕ ਗਾਇਕਾਂ ਦੀ ਨੂੰ ਅਪੀਲ ਆ, ਔਰ ਤਰੀਕੇ ਨਾਲ ਵੀ ਟੋਟਲ ਭਾਈਚਾਰਿਆਂ ਨੂੰ ਅਪੀਲ ਕਰਦੇ ਆ ਵੀ ਦਾ ਪੰਜਾਬ ਤੋਂ ਬੋਲ ਕੇ ਸੁਨੇਹਾ ਲਾ ਨੂੰ ਕਾਮਯਾਬ ਕਰਨ। ਸਾਨੂੰ ਪੂਰੀ ਇੱਕ ਜਨ ਜਨ ਪਹੁੰਚਣ ਦੀ ਮੁਹਿੰਮ ਬਣਾ ਰਹੇ ਆ। ਨਹੀਂ ਲੱਗਦਾ ਵੀ ਤੇ ਜ਼ਬਰਦਸਤੀ ਬੰਦ ਕਰਾਉਂਦੀ ਹੋਊਗੀ, ਉਹਨਾਂ ਦੀ ਕਰਨਗੇ ਔਰ ਲਗਭਗ ਪੰਜਾਬ ਜਿਹੜੇ ਮੋਰਚੇ ਹੋਣਗੇ ਸੈਂਕੜੇ ਥਾਵਾਂ ਤੇ। ਕੋਈ ਅੱਡ ਕਹਿ ਰਿਹਾ ਵੀ ਅਸੀਂ ਤਾਂ ਵੀਹ ਕਰ ਲਏ ਇੱਕ ਥਾਂ ਤੇ, ਕਹਿੰਦਾ ਉਹ ਤੁਹਾਨੂੰ ਜਿਵੇਂ ਜਿਵੇਂ ਤਫਸੀਲ ਆਊਗੀ ਅਸੀਂ ਨਾਲ ਦੀ ਨਾਲ ਦੱਸੀ ਜਾਵਾਂਗੇ। ਤੋ ਇਹ ਇੱਕ ਵਿੱਚ ਸਰਬ ਵਿਆਪਕ ਮਜ਼ਦੂਰ।
ਸਰਵਣ ਸਿੰਘ ਪੰਧੇਰ ਉਹਨਾਂ ਧੜਿਆਂ ਦੀ ਗੱਲ ਕਰ ਰਹੇ ਨੇ ਜਿਨ੍ਹਾਂ ਨੇ ਇਸ ਮੋਰਚੇ ਨੂੰ ਸਮਰਥਨ ਕੀਤਾ ਹੈ ਤੇ ਨਾਲ ਹੀ ਕਹਿ ਰਹੇ ਨੇ ਕਿ ਜਗਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਇਕੱਤੀਵੇਂ ਦਿਨ ਵਿੱਚ ਦਾਖਲ ਹੋਇਆ ਹੈ, ਸਿਹਤ ਉਹਨਾਂ ਦੀ ਲਗਾਤਾਰ ਖਰਾਬ ਹੋ ਰਹੀ ਹੈ, ਕੇਂਦਰ ਤੇ ਵੱਡੇ ਸਵਾਲ ਖੜੇ ਕੀਤੇ ਗਏ ਨੇ।